ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਪਹੁੰਚੇ ਹਾਂ ਪਿੰਡ ਗਗੜਾ। ਇਹ ਗਗੜਾ ਪਿੰਡ ਮੁੱਲਾਂਪੁਰ ਤੋਂ ਜਦੋਂ ਆਪਾਂ ਜਗਰਾਉਂ ਰੋਡ ਤੇ ਜਾਂਦੇ ਹਾਂ ਤਾਂ ਜਗਰਾਉਂ ਤੋਂ ਪਹਿਲਾਂ ਹੀ ਸੈਕਰਡ ਹਾਰਟ ਸਕੂਲ ਆਉਂਦਾ, ਨਾਲ ਹੀ ਖੱਬੇ ਹੱਥ ਰਸਤਾ ਮੁੜਦਾ। ਅੱਗੇ ਜਾ ਕੇ ਸੂਏ ਦੇ ਨਾਲ ਨਾਲ ਸੱਜੇ ਹੱਥ ਰਸਤਾ ਮੁੜਦਾ, ਜੋ ਰਸਤਾ ਜਾਂਦਾ ਗੁਰਦੁਆਰਾ ਗੋਪਾਲਸਰ ਸਾਹਿਬ। ਇਹ ਗੁਰਦੁਆਰਾ ਸਾਹਿਬ ਬਾਬਾ ਧੰਨਾ ਜੀ ਦੀ ਯਾਦ ਵਿੱਚ ਬਣਾਇਆ ਗਿਆ ਵਾ। ਇਹਦੀ ਸ਼ੁਰੂਆਤ ਅੱਜ ਤੋਂ 12-13 ਸਾਲ ਪਹਿਲਾਂ ਬਾਬਾ ਅਮਰਜੀਤ ਸਿੰਘ ਜੀ ਨੇ ਕੀਤੀ ਸੀ ਤੇ ਬਾਬਾ ਕਮਲਜੀਤ ਸਿੰਘ ਜੀ ਨੇ ਕੀਤੀ ਸੀਗੀ। ਤੇ ਇਹਦੀ ਸ਼ੁਰੂਆਤ ਤੋਂ ਬਾਅਦ 12-13 ਸਾਲਾਂ ਵਿੱਚ ਸੰਗਤ ਦਾ ਅਥਾਹ ਪਿਆਰ ਮਿਲਿਆ, ਸਹਿਯੋਗ ਮਿਲਿਆ, ਹੌਲੀ ਸਹਿਯੋਗ ਇੰਨਾ ਮਿਲਿਆ, ਜਿਹੜਾ ਗੁਰਦੁਆਰਾ ਇੱਕ ਕਨਾਲ ਜੋ ਮੁੱਲ ਲੈ ਕੇ ਸ਼ੁਰੂ ਕੀਤੀ ਗਈ ਸੀ, ਇੱਕ ਕਨਾਲ ਮੁੱਲ ਲੈ ਕੇ ਗੁਰੂ ਘਰ ਦੀ ਸ਼ੁਰੂਆਤ ਹੋਈ ਸੀ, ਉਹ ਦੇਖਦੇ ਦੇਖਦੇ ਕਦ ਇੱਕ ਵੱਡਾ ਰੂਪ ਲੈ ਗਈ, ਇਹ ਪਤਾ ਵੀ ਨਾ ਲੱਗਿਆ। ਤੇ ਉਸ ਤੋਂ ਬਾਅਦ ਇੱਥੇ ਬਾਬਾ ਧੰਨਾ ਜੀ ਦੀ ਯਾਦ ਵਿੱਚ ਇੱਕ ਵਿਸ਼ਾਲ ਰੂਪ ਵਿੱਚ ਨਗਰ ਕੀਰਤਨ ਤੇ ਛੇਵੇਂ ਪਾਤਸ਼ਾਹ ਜੀ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦਾ ਗੁਰਪੁਰਬ ਬੜੀ ਧੂਮਧਾਮ ਨਾਲ ਮਨਾਇਆ ਜਾਂਦਾ ਹੈ। ਹੋਰ ਬਾਕੀ ਸਾਰੇ ਗੁਰਪੁਰਬ ਵੀ ਮਨਾਏ ਜਾਂਦੇ ਹਨ। ਤੇ ਇੱਥੇ ਹਰ ਵੀਰਵਾਰ, ਐਤਵਾਰ ਸੰਗਤ ਜੁੜਦੀ ਹੈ। ਤੇ ਇਸ ਦੀ ਹੋਰ ਜਾਣਕਾਰੀ ਸਾਨੂੰ ਸੇਵਾਦਾਰ ਬਲਦੇਵ ਸਿੰਘ ਤੇ ਬਲਦੇਵ ਸਿੰਘ ਜੀ ਨੇ ਦਿੱਤੀ। ਨਾਲ ਹੀ ਸਾਨੂੰ ਰਾਗੀ ਜਥੇ ਵਿੱਚੋਂ ਜਗਮੋਹਨ ਸਿੰਘ ਜੀ, ਬਾਬਾ ਜਗਮੋਹਨ ਸਿੰਘ ਜੀ ਨੇ ਇਹਦੇ ਬਾਰੇ ਜਾਣਕਾਰੀ ਦਿੱਤੀ। ਤੇ ਆਓ ਹੁਣ ਦਰਸ਼ਨ ਕਰਦੇ ਹਾਂ ਗੁਰਦੁਆਰਾ ਗੋਪਾਲਸਰ ਸਾਹਿਬ ਦੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਇੰਦਰਪਾਲ ਸਿੰਘ ਪਮਾਲੀ। ਅੱਜ ਆਪਾਂ ਪਹੁੰਚੇ ਹਾਂ ਪਿੰਡ ਗਗੜਾ। ਇੱਥੇ ਗੁਰਦੁਆਰਾ ਸਾਹਿਬ ਬਾਬਾ ਧੰਨਾ ਜੀ ਨਾਂ ਤੇ ਗੋਪਾਲਸਰ। ਗੋਪਾਲਸਰ ਗੁਰੂ ਘਰ ਦਾ ਨਾਮ ਆ ਤੇ ਗਗੜਾ ਪਿੰਡ ਹੈ। ਇਹ ਠੀਕ ਜਦੋਂ ਆਪਾਂ ਫਿਰੋਜ਼ਪੁਰ ਰੋਡ ਤੋਂ ਮੁੱਲਾਂਪੁਰ ਤੋਂ ਜਗਰਾਉਂ ਜਾਂਦੇ ਹਾਂ, ਵਿਚਕਾਰ ਇੱਕ ਸਕੂਲ ਆਉਂਦਾ ਬੜਾ, ਸੇਕਰਡ ਹਾਰਟ, ਉੱਥੋਂ ਨਾਲ ਮੁੜ ਜਾਂਦਾ, ਖੱਬੇ ਹੱਥ ਹੀ ਆ ਜਾਂਦਾ ਹੈ, ਜਦੋਂ ਆਪਾਂ ਮੁੱਲਾਂਪੁਰ ਤੋਂ ਜਗਰਾਉਂ ਨੂੰ ਜਾਂਦੇ ਹਾਂ। ਉਸ ਤੋਂ ਬਾਅਦ ਇਹ ਗੁਰਦੁਆਰਾ ਸਾਹਿਬ ਬਾਬਾ ਧੰਨਾ ਜੀ ਦੇ ਨਾਂ ਤੇ ਆ। ਇਹ ਧੰਨਾ ਜੀ ਦੇ ਨਾਂ ਤੇ ਮੈਨੂੰ ਲੱਗਦਾ ਪੰਜਾਬ ਵਿੱਚ ਸ਼ਾਇਦ ਇੱਕ ਇਹੀ ਗੁਰਦੁਆਰਾ ਸਾਹਿਬ, ਹੋਰ ਗੁਰਦੁਆਰਾ ਸਾਹਿਬ ਕੋਈ ਨਹੀਂ ਹੈਗਾ। ਤੇ ਇਹ ਗੱਲਾਂ ਆਪਾਂ ਜਾਣਨੀਆਂ ਨੇ, ਪਿੰਡ ਇੱਥੇ ਸੇਵਾਦਾਰ ਨੇ, ਮੇਰੇ ਨਾਲ ਜੁੜੇ ਹੋਏ ਨੇ ਬਲਦੇਵ ਸਿੰਘ ਜੀ, ਦੋਨੇ ਨਾਮ ਆ ਬਲਦੇਵ ਸਿੰਘ ਜੀ ਨੇ। ਤੇ ਇਹਨਾਂ ਤੋਂ ਆਪਾਂ ਜਾਣਾਂਗੇ ਕਿ ਗੁਰੂ ਘਰ ਇੱਥੇ ਕਦੋਂ ਬਣਾਇਆ ਗਿਆ, ਕੀ ਕਾਰਨ ਸੀ, ਇਹਦੀ ਕੀ ਮਹੱਤਤਾ, ਇਹ ਸਿੱਖੀ ਪ੍ਰਚਾਰ ਕਿਵੇਂ ਕਰਦੇ ਆ, ਬਾਬਾ ਧੰਨਾ ਜੀ ਦਾ ਜੋ ਇਤਿਹਾਸ ਆ ਕਿਵੇਂ ਸੁਣਾਉਂਦੇ ਆ ਲੋਕੀ, ਬਾਬਾ ਧੰਨਾ ਜੀ ਨਾਲ ਤੇ ਗੁਰਸਿੱਖੀ ਨਾਲ ਕਿਵੇਂ ਜੋੜਦੇ ਆ। ਮਿਲਦੇ ਆ ਭਾਈ ਬਲਦੇਵ ਸਿੰਘ ਜੀ ਉਹਨਾਂ ਨੂੰ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਬਾਬਾ ਚੜ੍ਹਦੀ ਕਲਾ ਚੋਂ?
ਹਾਂਜੀ, ਚੜ੍ਹਦੀ ਕਲਾ ਚ ਬਾਬਾ ਜੀ।
ਤੁਸੀਂ ਚੜ੍ਹਦੀ ਕਲਾ ਬਾਈ?
ਚੜ੍ਹਦੀ ਕਲਾ, ਚੜ੍ਹਦੀ।
ਬਾਬਾ ਜੀ, ਇਹ ਗੁਰੂ ਘਰ ਜਿੱਥੇ ਬੈਠੇ ਆ ਆਪਾਂ ਬਾਬਾ ਧੰਨਾ ਜੀ ਦਾ, ਇੱਥੇ ਪਹਿਲਾਂ ਨਾਮ ਗੋਪਾਲਸਰ।
ਹਾਂਜੀ।
ਤੇ ਇਹਦੀ ਕੀ ਮਹੱਤਤਾ ਤੇ ਇਹ ਕਦੋਂ ਬਣਿਆ?
ਇਹ ਮੇਰੇ ਤੋਂ ਬਲਦੇਵ ਸਿੰਘ ਜੀ ਪਹਿਲਾਂ ਦੇ ਆਉਂਦੇ ਆ ਜੀ, ਇਹ ਦੱਸ ਸਕਦੇ ਆ ਵੀ ਕਿਹੜੇ ਸੰਨ ਤੋਂ ਇਹ ਗੁਰਦੁਆਰਾ ਸਾਹਿਬ ਇੱਥੇ ਸ਼ੁਰੂਆਤ ਹੋਈ ਆ। ਬਲਦੇਵ ਸਿੰਘ ਜੀ ਸੋਹੀਆਂ ਦੱਸਣਗੇ।
14 ਸਾਲ ਹੋ ਗਏ ਬਣੇ ਨੂੰ।
14 ਸਾਲ ਹੋ ਗਏ ਗੁਰੂ ਘਰ ਬਣੇ ਨੂੰ।
ਮੈਂ ਉਦੋਂ ਦਾ ਹੀ ਆਉਂਦਾ ਵਾਂ।
ਅੱਛਾ ਜੀ।
ਦਰਬਾਰ ਸਾਹਿਬ ਮੇਰੇ ਆਏ ਤੋਂ ਹੀ ਪਿਆ ਵਾ ਤੇ ਮਹਾਂਪੁਰਸ਼ ਇੱਥੇ ਆ ਕੇ ਇਹਨਾਂ ਨੇ ਅੱਧੀ ਕਨਾਲ ਜਗ੍ਹਾ ਪਹਿਲਾਂ ਲਈ ਸੀ।
ਅੱਛਾ ਜੀ।
ਇੱਕ ਨਾ ਵੱਡੇ ਬਾਬਾ ਕਮਲਜੀਤ ਸਿੰਘ ਨੇ। ਇਹ ਜਿਉਂ ਆ ਗਏ, ਘਰੇ ਨਹੀਂ ਗਏ ਮੁੜ ਕੇ। 13 ਸਾਲ ਦੀ ਉਮਰ 'ਚ ਘਰੋਂ ਆ ਗਏ, ਘਰੇ ਨਹੀਂ ਗਏ ਮੁੜ ਕੇ।
ਅੱਛਾ, ਬਾਬਾ ਕਮਲਜੀਤ ਸਿੰਘ ਜੀ ਜਦੋਂ ਉਰੇ ਆਏ ਆ, ਉਹਨਾਂ ਦੀ ਉਮਰ ਵੀ 13 ਸਾਲ?
ਛੋਟੀ ਹੋਈ ਸੀ ਉਮਰ ਉਹਨਾਂ ਦੀ, 30 30 32 32 ਸਾਲ ਦੀ ਹੋਊ।
ਅੱਛਾ, 30 32 ਸਾਲ ਦੀ ਉਮਰ ਸੀ 13 ਸਾਲ ਪਹਿਲਾਂ ਦੀ।
ਹਾਂ, ਉਹਨਾਂ ਨੇ ਫਿਰ ਇੱਥੇ ਮਿਹਨਤ ਕੀਤੀ ਪੂਰੀ, ਰੇਤਾ ਰੂਤਾ ਲਿਆ, ਕਿਵੇਂ ਕਰ ਕੁਰ ਕੇ ਦੇਖ ਲਓ ਅੱਜ ਕਿੱਥੇ ਇਹਦੀ, ਇੱਥੇ ਅਰਦਾਸਾਂ ਹੀ ਕਰਾਉਂਦੇ ਆ, ਹੋਰ ਕੁਝ ਨਹੀਂ ਕਰਾਉਂਦੇ ਮਹਾਂਪੁਰਸ਼। ਕੰਮ ਬਹੁਤ, ਬਾਹਰ ਨੂੰ ਮੁੰਡੇ ਚਲੇ ਗਏ, ਯਾਨੀ ਬਹੁਤ ਕੰਮ ਹੋਇਆ ਲੋਕਾਂ ਦੇ।
ਅੱਛਾ ਜੀ।
ਹਾਂ ਜੀ।
13 ਸਾਲ ਪਹਿਲਾਂ ਉਹਨਾਂ ਨੇ ਆ ਕੇ ਇੱਕ ਜਗ੍ਹਾ ਲਈ ਅੱਧੀ ਕਨਾਲ ਹੈ।
ਹਾਂ, ਕਨਾਲ।
ਆਪ ਮੁੱਲ ਖਰੀਦੀ?
ਮੁੱਲ ਖਰੀਦ ਕੇ ਇੱਥੇ ਭਗਤੀ ਕੀਤੀ ਉਹਨਾਂ ਨੇ। ਇਹ ਪਤਾ ਨਹੀਂ ਪਹਿਲਾਂ ਵੀ ਭਗਤੀ ਕਰ, ਪਹਿਲਾਂ ਨਿੱਕੇ ਹੁੰਦੇ ਨਿਕਲੇ ਆ, ਇਹਨਾਂ ਦੀ ਜੋ ਗੱਲ ਕਹਿੰਦੇ ਆ ਸੱਚੀ ਹੁੰਦੀ, ਉਹਨਾਂ ਕੋਈ ਇਹੋ ਜਿਹੀ ਗੱਲ ਨਹੀਂ ਹੈ।
ਅੱਛਾ ਜੀ।
ਹਾਂ, ਹੁਣ ਕੈਨੇਡਾ 'ਚ ਬਹੁਤ ਵਧੀਆ ਉਹਨੇ ਜੋ ਉੱਥੇ ਗੁਰਦੁਆਰਾ ਪਾਇਆ।
ਅੱਛਾ, ਬਾਬਾ ਕਮਲਜੀਤ ਸਿੰਘ ਜੀ ਨੇ ਉਰੇ ਵੀ ਗੁਰੂ ਘਰ ਬਣਾਇਆ ਇੱਕ, ਹੁਣ ਕੈਨੇਡਾ ਜਾ ਕੇ ਪਾਇਆ।
ਕੈਨੇਡਾ ਤਾਂ ਹੁਣੇ ਪਾਇਆ ਪਿਛਲੇ ਸਾਲ ਹੀ।
ਅੱਛਾ, ਪਿਛਲੇ ਸਾਲ ਹੀ।
ਹੱਥੀਂ ਮਿਹਨਤ ਕਰਦੇ ਆ ਪੂਰੀ, ਐਂ ਨਹੀਂ ਹੈਗਾ।
ਫਿਰ ਇਹ ਗੁਰੂ ਘਰ ਦੀ ਸੇਵਾ ਸੰਭਾਲ ਕੌਣ ਕਰ ਰਿਹਾ ਇਸ ਵਕਤ?
ਛੋਟੇ ਭਰਾ ਦਾ ਬਾਬਾ ਅਮਰਜੀਤ ਸਿੰਘ।
ਬਾਬਾ ਅਮਰਜੀਤ ਸਿੰਘ ਜੀ। ਤੇ ਬਾਬਾ ਧੰਨਾ ਜੀ ਦੇ ਨਾਮ ਤੇ ਬਣਾਇਆ ਗਿਆ, ਤੇ ਇੱਥੇ ਕਿ ਬਾਬਾ ਧੰਨੇ ਨਾਮ ਤੇ ਹੀ ਕਿਉਂ ਬਣਾਇਆ ਗਿਆ, ਕਾਰਨ ਕੁਛ ਪਤਾ ਕਿ ਨਹੀਂ ਪਤਾ?
ਕਾਰਨ ਜੀ ਹੁਣ ਬਾਬਾ ਕਮਲਜੀਤ ਸਿੰਘ ਹੁਣੀ ਦੱਸ ਸਕਦੇ ਆ। ਉਹਨਾਂ ਨੇ ਇੱਥੇ ਆ ਕੇ ਜਿਉਂ ਕੱਲਿਆਂ ਨੇ ਬੈਠੇ ਆ ਇੱਥੇ, ਦੇਖ ਲਓ ਆਪੇ ਰੋਟੀ ਪਾਣੀ ਇੱਥੇ ਬਾਬੇ ਦੀ ਕਿਰਪਾ ਨਾਲ ਸਭ ਇੱਥੇ ਆਈ ਆਈ।
ਅੱਛਾ ਜੀ।
ਹਾਂ, ਕੋਈ ਜਾਣ ਪਛਾਣ ਨਹੀਂ ਸੀ ਉਹਨਾਂ ਦੀ, ਦੇਖ ਲਓ।
ਅੱਛਾ ਜੀ।
ਹਾਂ। ਟਰਾਲੀਆਂ ਵੀ ਦੇਖ ਲਓ ਰੇਤੇ ਦੀਆਂ ਲਿਆ ਲਿਆ, ਕੱਲੇ ਹੀ ਇੱਥੇ ਲਾਹੁੰਦੇ ਲਾਹੁੰਦੇ ਰਹੇ। ਜਦੋਂ ਮੇਰੀ ਪਹਿਲੀ ਵਾਰ ਇਹਨਾਂ ਨਾਲ ਭੇਟ ਹੋਈ ਆ, ਕੱਲੇ ਹੀ ਟਰਾਲੀ ਲਾਹੁੰਦੇ ਸੀਗੇ।
ਅੱਛਾ, ਕੱਲੇ ਹੀ?
ਕੱਲੇ। ਮੇਰੀਆਂ ਚਾਰ ਪੰਜ ਮਹੀਆਂ ਸੱਜਰਾਂ।
ਹਾਂਜੀ।
ਕੋਈ ਮਾਈ ਦੁੱਧ ਦੇਗੀ ਮੈਨੂੰ, ਸਾਲਾਂ ਮਾਹ ਦੁੱਧ ਨਾ ਦੇਣ। ਮੈਂ ਕਦੇ ਕਿਤੇ ਜਾਵਾਂ, ਕਦੇ ਕਿਤੇ ਜਾਵਾਂ। ਗਗੜੇ ਦਾ ਸਰਪੰਚ ਮੇਰੇ ਖੇਤ ਦੇ ਨਾਲ ਖੇਤੀ ਕਰਦਾ ਸੀ। ਉਹ ਆਥਣੇ ਮੈਨੂੰ ਕਹਿੰਦਾ, ਕੀ ਗੱਲ? ਮੈਂ ਕਹਿੰਦਾ, ਸਵੇਰੇ ਦੁੱਧ ਲਿਆਈਂ, ਇੱਥੇ ਮਹਾਂਪੁਰਸ਼ ਆਏ ਆ ਗਗੜੇ।
ਅੱਛਾ ਜੀ।
ਭਾਈ ਮੈਂ ਦੁੱਧ ਲਿਆਇਆ, ਸਾਨੂੰ ਕਹਿੰਦੇ, ਆਜੋ ਭਾਈ, ਆਹ ਸਾਨੂੰ ਕੀ ਆਏ ਸੀ ਜੀ। ਅਸੀਂ ਬਹਿ ਗਏ ਆ ਕੇ, ਬੈਠੇ ਅੱਧਾ ਘੰਟਾ। ਮੈਨੂੰ ਕਹਿੰਦੇ ਵੀ ਨਜ਼ਰ ਬਹੁਤ ਤਕੜੀ ਆ, ਗੁੜ ਲਿਆ ਜਾ ਕੇ। ਮੈਂ ਕਿਲੋ ਗੁੜ ਲਿਆਇਆ, ਇਹਨਾਂ ਨੇ ਕਰਤਾ, ਮੁੜ ਕੇ ਮੇਰਾ ਡੰਗਰ ਨਹੀਂ ਖਰਾਬ, ਉਦੋਂ ਦਾ ਆਉਣਾ ਮੈਂ।
ਅੱਛਾ, ਮੁੜ ਕੇ ਡੰਗਰ ਨਹੀਂ?
ਹਾਂ, ਮੁੜ ਨਹੀਂ ਖਰਾਬ।
ਤੁਹਾਨੂੰ ਯਾਨੀ ਕਿ 13 ਸਾਲ ਤੁਹਾਨੂੰ ਹੋ ਗਏ ਇੱਥੇ ਆਉਂਦਿਆਂ ਨੂੰ।
13, 14, 14 ਸਾਲ, ਕਿਉਂ 14 ਹੀ ਹੋ ਗਏ ਮੈਨੂੰ, 14 ਸਾਲ ਹੀ ਨੂੰ ਬਣੇ ਨੂੰ ਹੋਏ ਆ।
ਠੀਕ ਹੈ। ਤੇ ਬਾਬਾ ਜੀ, ਤੁਹਾਨੂੰ ਕਿੰਨਾ ਟਾਈਮ ਹੋ ਗਿਆ ਇੱਥੇ ਆਉਂਦਿਆਂ ਨੂੰ?
ਮੈਂ ਜੀ 98 18 ਤੋਂ ਆਉਣ ਲੱਗਿਆ ਜੀ ਇੱਥੇ। ਤੇ ਉਤੋਂ ਇੱਥੇ ਆ ਕੇ ਲਗਨ ਲੱਗੀ ਹੈ ਮਹਾਰਾਜ ਦੇ ਚਰਨਾਂ ਦੇ ਨਾਲ।
ਤੇ ਇਹ ਧੰਨੇ ਭਗਤ ਦਾ ਗੁਰਦੁਆਰਾ ਮਸ਼ਹੂਰ ਆ, ਆਪਣੇ ਪੰਜਾਬ ਦੇ ਵਿੱਚ ਪਹਿਲਾ ਹੀ ਗੁਰਦੁਆਰਾ ਸਾਹਿਬ ਆ ਪੰਜਾਬ ਦੇ ਵਿੱਚ, ਜਿਹੜਾ ਕਿ ਆਪਣਾ ਜੱਟ ਦੇ ਨਾਂ ਤੇ ਗੁਰਦੁਆਰਾ ਬਣਿਆ ਹੋਇਆ ਵੀ ਧੰਨੇ ਭਗਤ ਨੇ ਸੇਵਾ ਕੀਤੀ, ਭਗਤੀ ਕੀਤੀ, ਪੱਥਰ ਵਿੱਚੋਂ ਰੱਬ ਨੂੰ ਪਾਇਆ।
ਹਾਂਜੀ।
ਤੇ ਇਹ ਇੱਕ ਵਧੀਆ ਗੁਰਦੁਆਰਾ ਸਾਹਿਬ ਬਣ ਕੇ ਉੱਭਰਿਆ ਪੰਜਾਬ ਦੇ ਵਿੱਚ। ਦੂਰੋਂ ਦੁਰਾਡਿਓਂ ਸੰਗਤਾਂ ਆਉਂਦੀਆਂ, ਆਪਦੀ ਮਨ ਦੀਆਂ ਮੁਰਾਦਾਂ ਲੈ ਕੇ ਆਉਂਦੀਆਂ, ਸਭ ਦੀਆਂ ਪੂਰੀਆਂ ਹੁੰਦੀਆਂ ਨੇ। ਬਾਬਾ ਜੀ ਉਹਨਾਂ ਦੀਆਂ ਝੋਲੀ ਭਰਦੇ ਨੇ, ਮਨ ਦੀਆਂ ਮੁਰਾਦਾਂ ਜੋ ਲੈ ਕੇ ਆਉਂਦੇ ਨੇ। ਸਾਲ ਬਾਅਦ ਬਾਬਾ ਧੰਨਾ ਜੀ ਦਾ ਇੱਥੇ ਮਾਰਚ ਦੇ ਵਿੱਚ ਨਗਰ ਕੀਰਤਨ ਕੀਤਾ ਜਾਂਦਾ। ਪੰਜਾਂ ਸੱਤਾਂ ਪਿੰਡਾਂ ਦੇ ਵਿੱਚ ਦੂਰੋਂ ਦੁਰਾਡੋਂ ਸੰਗਤਾਂ ਆਉਂਦੀਆਂ ਨੇ, ਬੜੀ ਹੁੰਮ ਹੁਮਾ ਕੇ ਸੰਗਤਾਂ ਪਹੁੰਚਦੀਆਂ ਨੇ। ਤੇ ਉਹ ਤੋਂ ਬਾਅਦ ਅਪ੍ਰੈਲ ਦੇ ਵਿੱਚ ਮਹਾਂਪੁਰਸ਼ਾਂ ਦੇ ਬਾਬਾ ਧੰਨਾ ਭਗਤ ਜੀ ਦੀ ਯਾਦ ਦੇ ਵਿੱਚ ਅਕੋਤਰੀਆਂ ਦੇ ਅਖੰਡ ਪਾਠ ਚੱਲਦੇ ਨੇ, ਜੋ 151 ਅਖੰਡ ਪਾਠ ਹੁੰਦੇ ਨੇ, ਨਰਾਤਰ ਚੱਲਦੇ ਨੇ। ਸੰਗਤਾਂ ਬੜੀ ਸ਼ਰਧਾ ਭਾਵਨਾ ਨਾਲ ਸੇਵਾ ਕਰਦੀਆਂ ਨੇ, ਆਪਣੇ ਰਸਦਾਂ ਬਾਤਾਂ ਲੈ ਕੇ ਆਉਂਦੀਆਂ ਨੇ ਤੇ ਮਹਾਰਾਜ ਤੋਂ ਆਪਣੇ ਆਸ਼ੀਰਵਾਦ ਲੈ ਕੇ ਆਪਣੇ ਪਰਿਵਾਰ ਦੀ ਸੁੱਖ ਸ਼ਾਂਤੀ ਤੇ ਪਸ਼ੂ ਸੁੱਖ ਸ਼ਾਂਤੀ ਵਾਸਤੇ, ਆਪਦੀ ਚੜ੍ਹਦੀ ਕਲਾ ਵਾਸਤੇ ਅਰਦਾਸਾਂ ਬੇਨਤੀਆਂ ਕਰਦੇ ਨੇ। ਮਹਾਂਪੁਰਸ਼ਾਂ ਵਿੱਚ ਚਰਨਾਂ 'ਚ ਬੇਨਤੀ ਕਰਦੇ ਨੇ। ਇਹ ਸੰਤ ਮਹਾਂਪੁਰਸ਼ ਰਤਨ ਸਿੰਘ ਜੀ ਰਾੜਾ ਸਾਹਿਬ ਵਾਲਿਆਂ ਦੀ ਪਰਸਾਈ ਤੇ ਚੱਲਦੇ ਨੇ। ਉਹਨਾਂ ਦੇ ਪੂਰਨੇ ਚੱਲਦੇ ਨਾਲ ਬਾਬਾ ਜੀ ਨੇ ਕੈਨੇਡਾ ਵਿੱਚ ਅੰਟਾਰੀਓ ਵਿੱਚ ਗੁਰਦੁਆਰਾ ਚਾਰ ਸਾਹਿਬਜ਼ਾਦਿਆਂ ਦੇ ਨਾਂ ਤੇ ਪਿਛਲੇ ਸਾਲ ਬਣਾਇਆ ਹੈ, ਜੋ ਉੱਥੇ ਵੀ ਸੰਗਤਾਂ ਦੇ ਜੋੜਨ ਦਾ ਉਪਰਾਲਾ ਕੀਤਾ ਇਹਨਾਂ ਮਹਾਂਪੁਰਸ਼ਾਂ ਨੇ। ਇੱਥੇ ਸੰਗਤਾਂ ਵੱਧ ਤੋਂ ਵੱਧ ਆਉਂਦੀਆਂ ਨੇ, ਗੁਰੂ ਦੇ ਨਾਲ ਲੜ ਲੱਗਦੀਆਂ ਨੇ, ਬਾਬੇ ਗੁਰੂ ਦੇ ਲੜ ਲਾਉਂਦੇ ਨੇ।
ਗੁਰੂ ਘਰ ਉੱਥੇ ਤੇ ਕੈਨੇਡਾ ਦਾ?
ਉੱਥੇ ਕੈਨੇਡਾ ਦੇ ਵਿੱਚ ਚਾਰ ਸਾਹਿਬਜ਼ਾਦਿਆਂ ਦੇ ਨਾਂ ਤੇ ਬਣਿਆ ਜੀ। ਸਾਲ ਬਾਅਦ ਜਦੋਂ ਚਾਰ ਸਾਹਿਬਜ਼ਾਦਿਆਂ ਦੇ ਦਿਨ ਆਉਂਦੇ ਨੇ ਤੇ ਉਹ ਆਪਣੇ ਉਸ ਵੇਲੇ ਉੱਥੇ ਅਖੰਡ ਪਾਠ ਦੀ ਲੜੀ ਹੁੰਦੀ ਹੈ। ਉੱਥੇ ਵੀ ਅਖੰਡ ਪਾਠ ਦੇ ਪ੍ਰਕਾਸ਼ ਕਰਾ ਕੇ ਸਾਹਿਬਜ਼ਾਦਿਆਂ ਦੇ ਨਾਂ ਤੇ ਹਰ ਸਾਲ ਦੀ ਇੱਕ ਤਰ੍ਹਾਂ ਅਖੰਡ ਪਾਠ ਹੋਣ, ਪ੍ਰਕਾਸ਼ ਹੋਣ ਲੱਗ ਗਏ ਨੇ। ਉੱਥੇ ਮਹਿਮਾ ਹੋਣ ਲੱਗ ਗਈ ਚਾਰ ਸਾਹਿਬਜ਼ਾਦਿਆਂ ਦੇ ਨਾਂ ਤੇ। ਅੰਟਾਰੀਓ ਦੇ ਵਿੱਚ ਬਣਾਇਆ ਹੈ। ਉੱਥੇ ਵੀ ਬਾਬਾ ਜੀ ਨੇ ਉੱਥੇ ਨਿਰੰਤਰ ਸੇਵਾ ਚੱਲਦੀ ਹੈ। ਸੰਗਤਾਂ ਦੂਰੋਂ ਦੁਰਾਡਿਓਂ ਦੂਜੇ ਦੇਸ਼ਾਂ ਤੋਂ ਵੀ ਆਉਂਦੀਆਂ ਨੇ।
ਅੱਛਾ ਜੀ।
ਤੇ ਬੜੀ ਭਾਵਨਾ ਲੈ ਕੇ ਆਉਂਦੀਆਂ ਨੇ, ਸ਼ਰਧਾ ਭਾਵਨਾ ਲੈ ਕੇ ਆਉਂਦੀਆਂ ਤੇ ਮਨ ਦੀਆਂ ਮੁਰਾਦਾਂ ਪੂਰੀਆਂ ਪਾਉਂਦੇ ਨੇ। ਕੈਨੇਡਾ ਦੇ ਵਿੱਚ ਵੀ ਸੰਗਤਾਂ ਨੂੰ ਵੱਧ ਤੋਂ ਵੱਧ ਪ੍ਰੇਰਿਤ ਕਰਦੇ ਨੇ, ਸੰਗਤਾਂ ਨੂੰ ਗੁਰੂ ਦੇ ਨਾਲ ਲਾਉਂਦੇ ਨੇ, ਜੋੜਦੇ ਨੇ ਤੇ ਅੰਮ੍ਰਿਤਧਾਰੀ ਬਣਾਉਂਦੇ ਨੇ। ਮਹਾਰਾਜ ਜੀ ਨਸ਼ਿਆਂ ਤੋਂ ਰਹਿਤ ਹੋਣ ਬੱਚੇ, ਉਹ ਇਸ ਦੇ ਬਾਣੀ ਦੇ ਤੇ ਲੜ ਲਾਉਂਦੇ ਨੇ ਤੇ ਨਸ਼ਿਆਂ ਤੋਂ ਰਹਿਤ ਕਰਾਉਂਦੇ ਨੇ।
ਇੱਕ ਜਿਹੜਾ ਨਗਰ ਕੀਰਤਨ ਗੱਲ ਕੀਤੀ, ਨਗਰ ਕੀਰਤਨ ਮਾਰਚ ਵਿੱਚ ਹੀ 23 ਮਾਰਚ।
23 ਮਾਰਚ ਦਾ। 23 ਮਾਰਚ ਦਾ ਇਹ ਸਾਹਿਬ ਬਾਬਾ ਧੰਨੇ ਦਾ ਜਨਮ ਦਿਨ 5 ਤੋਂ 21 ਅਪ੍ਰੈਲ ਤੱਕ।
ਅੱਛਾ ਜੀ।
5 ਤੋਂ 21 ਅਪ੍ਰੈਲ ਤੱਕ ਚੱਲਦਾ ਹਰੇਕ ਸਾਲ। 151 ਵੀ ਹੋ ਜਾਂਦੇ ਆ, 100 ਵੱਧ ਵੀ ਅਖੰਡ ਪਾਠ ਹੋ ਜਾਂਦੇ ਆ। ਸਮਝੋ?
ਅੱਛਾ ਜੀ।
ਤੇ ਜਾਣੀ ਇੱਥੇ ਸਹਿਜ ਪਾਠ, ਸੰਮਟ ਪਾਠ ਚੱਲੀ ਜਾਂਦੇ ਆ।
ਚੱਲੀ ਜਾਂਦੇ ਆ।
ਸੰਮਟ ਪਾਠ ਉੱਪਰ ਚੱਲਦੇ ਆ, ਉੱਥੇ ਮਾਈ ਨਹੀਂ ਕੋਈ ਜਾ ਸਕਦਾ।
ਅੱਛਾ ਜੀ।
ਉੱਪਰ ਚੱਲਦੇ ਆ ਤਾਂ ਉੱਥੇ ਮਾਈ ਨਹੀਂ ਜਾ ਸਕਦਾ।
ਮਾਈ ਨਹੀਂ ਜਾਂਦਾ।
ਹਾਂ, ਸੱਤ ਤਰ੍ਹਾਂ ਚੱਲਦਾ ਉਹ।
ਠੀਕ ਹੈ ਜੀ, ਚਲੋ ਉਹ ਕਾਰਨ ਹੋਊਗਾ ਕੋਈ। ਤੇ ਬਾਬਾ ਧੰਨਾ ਜੀ ਦਾ ਮਨਾਇਆ ਜਾਂਦਾ, ਜਨਮ ਦਿਹਾੜਾ ਮਨਾਇਆ ਜਾਂਦਾ, ਤੇ ਹੋਰ ਕਿਹੜੇ ਕਿਹੜੇ ਦਿਹਾੜੇ ਮਨਾਏ ਜਾਂਦੇ ਉਰੇ?
ਹੋਰ ਆਪਣਾ ਜੀ, ਆਪਣਾ ਛੇਵੇਂ ਪਾਤਸ਼ਾਹ ਦਾ ਹਰ ਸਾਲ ਦੀ ਤਰ੍ਹਾਂ ਮਨਾਇਆ ਜਾਂਦਾ। ਉਹ ਦਿਨ ਇੱਥੇ ਮਿੱਸੇ ਪ੍ਰਸਾਦੇ ਪਕਾਏ ਜਾਂਦੇ ਹਨ, ਗੰਢੇ ਬਕਾਇਦਾ ਜੋ ਮਹਾਰਾਜ ਬੁੱਢੇ ਜੀ ਨੇ ਵਰ ਦਿੱਤਾ ਸੀਗਾ, ਉਹੀ ਪੂਰੀ ਸ਼ਰਧਾ ਭਾਵਨਾ ਨਾਲ ਹਰ ਸਾਲ ਦੀ ਤਰ੍ਹਾਂ ਉਹ 3 ਤੇ 5 ਮਈ ਤੱਕ ਮਨਾਇਆ ਜਾਂਦਾ। ਦੂਰੋਂ ਦੁਰਾਡੋਂ ਸੰਗਤਾਂ ਬੜੀ ਹੁੰਮ ਹੁਮਾ ਕੇ ਆਉਂਦੀਆਂ ਨੇ। ਜੋ ਵੀ ਮਹਾਰਾਜ ਬੁੱਢੇ ਜੀ ਦੀ ਬਖਸ਼ਿਸ਼ ਹੋਈ ਆ ਤੇ ਵਰ ਦਿੱਤਾ ਵਾ ਵੀ ਬੱਚਿਆਂ ਦੇ ਝੋਲੀ ਫਲ ਪਾਉਣ ਦੀ ਖਾਤਰ, ਉਹ ਬਾਬਾ ਜੀ ਦੀ ਮੁਰਾਦਾਂ ਪੂਰੀਆਂ ਹੁੰਦੀਆਂ ਨੇ। ਉਹਨਾਂ ਦੇ ਵੀ ਦਿਨ ਛੇਵੇਂ ਪਾਤਸ਼ਾਹ ਦੇ ਹਰ ਸਾਲ ਦੀ ਤਰ੍ਹਾਂ ਜ਼ਰੂਰ ਮਨਾਇਆ ਜਾਂਦਾ ਧੂਮ ਧਾਮ ਨਾਲ। ਸੰਗਤਾਂ ਦੂਰੋਂ ਦੁਰਾਡੋਂ ਉਸ ਪ੍ਰੋਗਰਾਮ ਵਿੱਚ ਵੀ ਪਹੁੰਚਦੀਆਂ ਨੇ।
ਚਲੋ, ਤੇ ਦਿਹਾੜੇ ਮਨਾਏ ਜਾਂਦੇ ਆ, ਛੇਵੇਂ ਪਾਤਸ਼ਾਹ ਦਿਹਾੜਾ ਮਨਾਇਆ ਜਾਂਦਾ ਵਾ। ਤੇ ਆਪਾਂ ਜੇ ਗੱਲ ਕਰੀਏ ਗੁਰਸਿੱਖੀ ਦੀ, ਗੱਲ ਕਰੀਏ ਕਿ ਜੋ ਗੁਰੂ ਘਰ ਹੁੰਦੇ ਆ, ਆਪਾਂ ਕਹਿੰਦੇ ਇੱਕ ਗੁਰਦੁਆਰਾ ਗਣੇ ਗੁਰੂ ਦਾ ਦਵਾਰ ਆ, ਠੀਕ ਹੈ ਜੀ। ਇੱਥੇ ਗੁਰਸਿੱਖੀ ਨਾਲ ਕਿਵੇਂ ਜੋੜਿਆ ਜਾਂਦਾ ਬੱਚਿਆਂ ਨੂੰ, ਕਿਵੇਂ ਕੋਈ ਕੀ ਕੀ ਉਪਰਾਲੇ ਕੀਤੇ ਜਾਂਦੇ ਆ?
ਇੱਥੇ ਗੁਰੂ ਦੇ ਨਾਲ ਜੋੜਿਆ ਜਾਂਦਾ, ਉਹਨਾਂ ਦੇ ਇਤਿਹਾਸ ਬਾਰੇ, ਗੁਰੂਆਂ ਬਾਰੇ ਦੱਸਿਆ ਜਾਂਦਾ ਵੀ ਆਪਣੇ ਗੁਰੂਆਂ ਨੇ ਕਿੰਨਾ ਇਹ ਕੁਰਬਾਨੀਆਂ ਘਾਲਣ ਕੀਤੀਆਂ, ਕਿਵੇਂ ਸਿਦਕ ਕੀਤੀ, ਕਿਵੇਂ ਆਪਣੇ ਛੋਟੇ ਛੋਟੇ ਬੱਚੇ ਨਿਯਮ ਦੇ ਵਿੱਚ ਗੁਰੂ ਮਹਾਰਾਜ ਨੇ ਚਿਣਾਏ, ਤੇ ਤਾਂ ਕਿ ਵੀ ਬੱਚਿਆਂ ਨੂੰ, ਜਿਹੜੇ ਨਵੇਂ ਬੱਚੇ ਆ, ਉਹਨਾਂ ਨੂੰ ਵੀ ਲਗਨ ਲੱਗੇ, ਮਹਾਰਾਜ ਦੀ ਕਿਰਪਾ ਦੇ ਨਾਲ ਨਸ਼ੇ ਤੋਂ ਦੂਰ ਹੋਣ ਤੇ ਗੁਰੂ ਦੇ ਲੜ ਲੱਗਣ। ਧੰਨੇ ਭਗਤ ਦਾ ਵੀ ਇਤਿਹਾਸ ਬਾਰੇ ਦੱਸਦੇ ਨੇ ਵੀ ਭਾਈ ਧੰਨੇ ਭਗਤ ਨੇ ਮਹਾਰਾਜ ਨੂੰ ਪੱਥਰ ਦੇ ਵਿੱਚੋਂ ਪਾਇਆ ਵਾ, ਵੀ ਜੇ ਤੁਸੀਂ ਵੀ ਮਹਾਰਾਜ ਦੀ ਸ਼ਰਧਾ ਰੱਖੋਗੇ, ਭਾਵਨਾ ਰੱਖੋਗੇ, ਤੁਹਾਨੂੰ ਵੀ ਮਹਾਰਾਜ ਇੱਕ ਦਿਨ ਜ਼ਰੂਰ ਵਰ ਦਊਗਾ, ਤੁਹਾਡੀ ਵੀ ਮਨ ਦੀ ਮੁਰਾਦਾਂ ਜ਼ਰੂਰ ਪੂਰੀਆਂ ਹੋਣਗੀਆਂ।
ਯਾਨੀ ਆਪਾਂ ਗੱਲ ਕਰ ਲਈਏ ਕਿ ਇੱਥੇ ਗੁਰਬਾਣੀ ਨਾਲ ਜੋੜਿਆ ਜਾਂਦਾ ਵਾ, ਕੋਈ ਵਹਿਮ ਭਰਮ ਜਾਂ ਕੋਈ ਇਹੋ ਜਿਹਾ ਕੁਛ ਨਹੀਂ, ਕੋਈ ਇਹੋ ਜਿਹਾ ਕੋਈ ਇਹ ਮਨੁੱਖੀ ਦੇਹ ਨਾਲ ਨਹੀਂ ਜੁੜਿਆ ਜਾਂਦਾ।
ਹਾਂਜੀ। ਜੀ। ਹਾਂਜੀ, ਗੁਰਬਾਣੀ ਨਾਲ ਜੋੜਿਆ ਜਾਂਦਾ। ਗੁਰਬਾਣੀ ਦੇ ਪਾਠ ਵਾਲਾ ਹਰ ਵਕਤ ਚੱਲਦੇ ਨੇ, ਗੁਰਬਾਣੀ ਦੇ ਪਾਠ ਹੁੰਦੇ ਰਹਿੰਦੇ ਨੇ। ਜੋ ਵੀ ਕੋਈ ਇੱਥੇ ਪ੍ਰਾਣੀ ਲੈ ਕੇ ਆਉਂਦਾ, ਉਹਨੂੰ ਬਾਣੀ ਨਾਲ ਜੋੜਿਆ ਜਾਂਦਾ ਵੀ ਇਹਨੇ ਜਪਜੀ ਸਾਹਿਬ ਦੇ ਪਾਠ ਕਰਨੇ ਨੇ, ਇਹਨੇ ਆਪਣਾ ਚੌਪਈ ਦੇ ਸਾਹਿਬ ਪਾਠ ਕਰਨੇ ਨੇ, ਇਹ ਸੁਖਮਨੀ ਸਾਹਿਬ ਦੇ ਪਾਠ ਕਰਨੇ ਨੇ, ਤਾਂ ਕਿ ਜੋ ਉਹਨਾਂ ਦੇ ਹੈਗੇ ਆ ਸਰੀਰ ਦੇ ਕਾਟ ਕੱਟੇ ਜਾਣ, ਬਾਣੀ ਨਾਲ ਹੀ ਕੱਟੇ ਜਾ ਸਕਦੇ ਨੇ, ਹੋਰ ਕਿਸ ਤਰ੍ਹਾਂ ਕੱਟੇ ਨਹੀਂ ਜਾ ਸਕਦੇ। ਬਾਣੀ ਦੇ ਨਾਲ ਵੱਧ ਤੋਂ ਵੱਧ ਸੰਗਤਾਂ ਨੂੰ ਮਹਾਂਪੁਰਸ਼ ਜੋੜਦੇ ਨੇ ਤਾਂ ਕਿ ਵੀ ਇੱਕ ਉਹ ਆਪਦਾ ਉਹਨਾਂ ਕੰਮਾਂ ਤੋਂ, ਮਾੜੀ ਸੰਗਤ ਤੋਂ ਬਚਣਗੇ ਤੇ ਗੁਰੂ ਦੇ ਲੜ ਲੱਗਣਗੇ ਤੇ ਗੁਰੂ ਮਹਾਰਾਜ ਆਪੇ ਬਖਸ਼ ਕਰੂਗਾ ਤੇ ਨਸ਼ੇ ਤੋਂ ਰਹਿਤ ਮੁਕਤੀ ਹੋਊਗੀ ਤੇ ਪਰਿਵਾਰ ਦੀ ਸੁੱਖ ਸ਼ਾਂਤੀ ਹੋਊਗੀ ਤੇ ਆਪਦੇ ਕਾਰੋਬਾਰ 'ਚ ਵਾਧੇ ਕਰਨਗੇ ਤੇ ਕਮਾਈਆਂ 'ਚ ਆਪਦੇ ਕਰਨਗੇ ਤਕੜੇ ਹੋ ਕੇ।
ਇਹ ਬਾਬਾ ਧੰਨਾ ਜੀ ਨਾਂ ਦੀ ਯਾਦ ਤੇ ਬਣਾਇਆ, ਕਿਵੇਂ ਬਣਾਇਆ ਗਿਆ, ਇਹਦੀ ਵਿਚਾਰਾਂ ਆਪਾਂ ਕਰਾਂਗੇ ਇੱਥੋਂ ਦੇ ਕੀਰਤਨੀ ਜਥੇ ਦੇ ਨਾਲ। ਬਾਬਾ ਜੀ ਜੋ ਨੇ ਜਗਮੋਹਨ ਸਿੰਘ ਨਾਂ ਦੇ ਕੀਰਤਨੀ ਜਥੇ ਦੇ ਹੈੱਡ ਨੇ, ਉਹਨਾਂ ਕੁਝ ਗੱਲਾਂ ਕਰਦੇ ਹਾਂ ਬਾਬਾ ਜਗਮੋਹਨ ਸਿੰਘ ਜੀ ਨਾਲ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਪਹਿਲਾਂ ਇਹ ਦੱਸੋ, ਆਪਾਂ ਗੋਪਾਲਸਰ ਗੁਰੂ ਘਰ ਬੈਠੇ ਹਾਂ, ਇਹ ਗੁਰੂ ਘਰ ਦਾ ਨਾਮ ਗੋਪਾਲਸਰ ਨਾਮ ਕਿਉਂ ਰੱਖਿਆ ਗਿਆ?
ਇਹ ਸਾਡੇ ਮਹਾਂਪੁਰਖ ਬਾਬਾ ਕਮਲਜੀਤ ਸਿੰਘ ਜੀ ਤੇ ਬਾਬਾ ਅਮਰਜੀਤ ਸਿੰਘ ਜੀ, ਜਿਹੜੇ ਇੱਥੇ ਸੇਵਾਵਾਂ ਨਿਭਾਉਂਦੇ ਆ। ਸੋ ਮਹਾਂਪੁਰਖਾਂ ਨੇ ਸ਼੍ਰੋਮਣੀ ਭਗਤ ਭਗਤ ਧੰਨਾ ਜੀਆਂ ਦੇ ਨਾਮ ਤੇ ਗੁਰੂ ਘਰ ਬਣਾਇਆ ਸੀ।
ਹਾਂਜੀ।
ਮਤਲਬ ਪੂਰੇ ਹਿੰਦੁਸਤਾਨ ਦੇ ਵਿੱਚ ਮੇਰੇ ਖਿਆਲ ਨਾਲ ਇੱਕੋ ਹੀ ਗੁਰੂ ਘਰ ਹੈ ਰਾਜਸਥਾਨ ਦੇ ਵਿੱਚ।
ਠੀਕ ਹੈ ਜੀ।
ਧੂਆਂ ਕਲਾਂ ਦੇ ਵਿੱਚ, ਟਾਂਕ ਜ਼ਿਲ੍ਹੇ ਵਿੱਚ, ਜਿੱਥੇ ਭਗਤ ਧੰਨਾ ਜੀ ਦਾ ਜਨਮ ਹੋਇਆ।
ਹਾਂਜੀ।
ਉਸ ਤੋਂ ਬਾਅਦ ਫਿਰ ਮਹਾਂਪੁਰਖਾਂ ਦੀ ਇਹ ਸੋਚ ਸੀ ਵੀ ਉਹਨਾਂ ਦੇ ਨਾਮ ਤੇ ਵੀ ਗੁਰੂ ਘਰ ਬਣਾਇਆ ਜਾਵੇ, ਭਗਤ ਧੰਨਾ ਜੀ ਦੇ ਨਾਮ ਤੇ। ਇਹ ਭਗਤ ਧੰਨਾ ਜੀ ਦੀ ਯਾਦਗਾਰ ਦੇ ਵਿੱਚ ਹੀ ਮਤਲਬ ਉਹਨਾਂ ਨੇ ਗੁਰੂ ਘਰ ਬਣਾਇਆ। ਤੇ ਭਗਤ ਧੰਨਾ ਜੀ ਦਾ ਗੁਰਬਾਣੀ ਵਿੱਚ ਸ਼ਬਦ ਹੈ, ਗੋਪਾਲ ਤੇਰਾ ਆਰਤਾ, ਜੋ ਜਨ ਤੁਮਰੀ ਭਗਤ ਕਰੰਤੇ, ਤਿਨ ਕੇ ਕਾਜ ਸਵਾਰਤਾ।
ਹਾਂਜੀ।
ਤੇ ਉਹ ਫਿਰ ਗੋਪਾਲਸਰ ਮਹਾਂਪੁਰਖਾਂ ਨੇ ਉਸੇ ਸ਼ਬਦ ਤੋਂ ਉਹ ਅੱਖਰ ਲੈ ਕੇ ਗੋਪਾਲਸਰ ਬਣਾਇਆ।
ਗੋਪਾਲਸਰ ਬਣਾਇਆ।
ਹਾਂਜੀ, ਗੋਪਾਲ ਮਤਲਬ ਪਰਮਾਤਮਾ, ਦੁਨੀਆ ਨੂੰ ਪਾਲਣ ਵਾਲਾ।
ਅੱਛਾ ਜੀ।
ਤੇ ਹਾਂਜੀ, ਇਦਾਂ ਫਿਰ ਮਹਾਂਪੁਰਖਾਂ ਨੇ ਇਹਦਾ ਨਾਮ ਗੋਪਾਲਸਰ ਸਾਹਿਬ ਰੱਖਿਆ।
ਕੀ ਤੁਸੀਂ ਜਾਣਦੇ ਹੋ ਕਿ ਇਹ ਬਾਬਾ ਧੰਨਾ ਦੀ ਯਾਦ ਵਿੱਚ ਕਿਉਂ ਬਣਾਇਆ ਗਿਆ? ਕੀ ਕਾਰਨ ਕੀ ਸੀ?
ਨਹੀਂ, ਵੈਸੇ ਮਹਾਂਪੁਰਖਾਂ ਨੂੰ ਇਦਾਂ ਸੀ ਵੀ ਦੁਨੀਆ ਦੇ ਵਿੱਚ ਹੀ ਤਕਰੀਬਨ ਮੰਨ ਲਓ ਵੀ ਬਹੁਤ ਗੁਰੂ ਘਰ ਆ, ਚਲੋ ਭਗਤਾਂ ਦੇ ਨਾਮ ਤੇ ਵੀ ਹੈਗੇ ਨੇ, ਸਤਿਗੁਰੂ ਜੀ ਦੇ ਨਾਮ ਤੇ ਵੀ ਹੈਗੇ ਆ, ਸ਼ਹੀਦ ਸਿੰਘਾਂ ਦੇ ਨਾਮ ਤੇ ਵੀ ਹੈਗੇ ਆ, ਤੇ ਭਗਤ ਧੰਨਾ ਜੀ ਦੇ ਨਾਮ ਤੇ ਇੱਕੋ ਹੀ ਗੁਰੂ ਘਰ ਰਾਜਸਥਾਨ ਦੇ ਵਿੱਚ ਆ। ਉਹ ਫਿਰ ਇਸ ਵਾਸਤੇ ਮਤਲਬ ਉਹਨਾਂ ਦਾ ਇਹ ਆਪਣਾ ਮਨ ਦਾ ਵਿਚਾਰ ਸੀ ਵੀ ਭਗਤ ਧੰਨਾ ਜੀ ਦੇ ਨਾਮ ਤੇ ਹੀ ਗੁਰੂ ਘਰ ਬਣਾਉਣਾ।
ਬਾਬਾ ਧੰਨਾ ਜੀ ਨਾਂ ਤੇ ਗੁਰੂ ਘਰ ਬਣਾਇਆ ਗਿਆ। ਕੀ ਬਾਬਾ ਧੰਨਾ ਜੀ ਦੀ ਇਤਿਹਾਸ ਬਾਰੇ ਜਾਂ ਉਹਨਾਂ ਦੀ ਭਗਤੀ ਬਾਰੇ ਕੀ ਜਾਣੂ ਕਿਵੇਂ ਕਰਾਇਆ ਜਾਂਦਾ, ਇੱਥੇ ਸੰਗਤ ਨੂੰ ਕਿਵੇਂ ਜਾਣੂ ਕਰਾਇਆ ਜਾਂਦਾ?
ਭਗਤ ਧੰਨਾ ਜੀ ਦਾ ਅਵਤਾਰ ਪੁਰਬ ਹਰ ਸਾਲ ਹੀ 21 ਅਪ੍ਰੈਲ ਨੂੰ ਬੜੀ ਸ਼ਰਧਾ ਭਾਵਨਾ ਨਾਲ ਇੱਥੇ ਸਥਾਨਾਂ ਤੇ ਮਨਾਇਆ ਜਾਂਦਾ ਤੇ 21 ਮਾਰਚ ਨੂੰ ਉਹਨਾਂ ਦੇ ਅਵਤਾਰ ਪੁਰਬ ਦੇ ਸੰਬੰਧ 'ਚ ਹੀ ਇੱਕ ਵਿਸ਼ਾਲ ਨਗਰ ਕੀਰਤਨ ਪੰਜ ਪਿੰਡਾਂ ਦੇ ਵਿੱਚ ਕੱਢਿਆ ਜਾਂਦਾ।
ਅੱਛਾ ਜੀ।
ਸੰਗਤਾਂ ਨੂੰ ਜਾਗਰੂਕ ਵੀ ਕੀਤਾ ਜਾਂਦਾ ਹੈ ਤੇ 5 ਅਪ੍ਰੈਲ ਤੋਂ ਸਮਾਗਮ ਇੱਥੇ ਸ਼ੁਰੂ ਹੋ ਜਾਂਦੇ ਆ ਤੇ 21 ਅਪ੍ਰੈਲ ਤੱਕ ਲਗਾਤਾਰ ਚੱਲਦੇ ਆ। ਉਹਦੇ ਵਿੱਚ ਵਿੱਚ ਨਾਲ ਮਹਾਂਪੁਰਖ ਨੇੜੇ ਨੇੜੇ ਪਿੰਡਾਂ ਦੇ ਵਿੱਚ ਵੀ ਪ੍ਰਬੰਧਕਾਂ ਕਮੇਟੀਆਂ ਨੂੰ ਜਾ ਕੇ ਮਿਲ ਕੇ ਵੀ ਭਗਤ ਧੰਨਾ ਜੀ ਦੇ ਅਵਤਾਰ ਪੁਰਬ ਦੇ ਸੰਬੰਧ ਵਿੱਚ ਗੁਰੂ ਘਰਾਂ ਦੇ ਵਿੱਚ ਜਿਵੇਂ ਅਖੰਡ ਪਾਠ ਸਾਹਿਬ ਕਰਵਾਉਣੇ, ਸੰਗਤਾਂ ਨੂੰ ਪ੍ਰੇਰਦੇ ਆਪ ਜਾ ਜਾ ਕੇ।
ਅੱਛਾ ਜੀ।
ਵੀ ਤੁਸੀਂ ਵੀ ਜ਼ਰੂਰ ਭਗਤ ਧੰਨਾ ਜੀ ਦੇ ਨਾਮ ਤੇ ਵੀ ਪਿੰਡ 'ਚ ਅਖੰਡ ਪਾਠ ਕਰਵਾਓ, ਵੀ ਜਿਹਦੇ ਨਾਲ ਸੰਗਤਾਂ ਜਾਗਰੂਕ ਹੋਣ, ਬੱਚਿਆਂ ਨੂੰ ਪਤਾ ਲੱਗੇ।
ਕੁਝ ਪਤਾ ਲੱਗੇ।
ਕਿਉਂਕਿ ਹੁਣ ਬੱਚੇ ਜਿਹੜਾ ਹੁਣ ਦਾ ਸਮਾਂ ਹੈ ਜੀ, ਤੇ ਆਪਾਂ ਜਾਣਦੇ ਹਾਂ ਚਲੋ ਸੋਸ਼ਲ ਮੀਡੀਆ ਠੀਕ ਹੈ, ਤੇ ਨਹੀਂ ਤੇ ਬਹੁਤੇ ਬੱਚੇ ਹੁਣ ਮੋਬਾਈਲਾਂ ਦੇ ਵਿੱਚ ਬਹੁਤ ਜ਼ਿਆਦਾ ਬਿਜ਼ੀ ਹੈ। ਉਹਦੇ ਵਾਸਤੇ ਫਿਰ ਇਹ ਮਹਾਂਪੁਰਖ ਉਪਰਾਲਾ ਕਰਦੇ ਰਹਿੰਦੇ ਆ।
ਅੱਛਾ ਜੀ।
ਹਾਂਜੀ।
ਤੇ ਹੋਰ ਕਿਹੜੇ ਕਿਹੜੇ ਇੱਥੇ ਆਪਣੇ ਮਨਾਏ ਜਾਂਦੇ ਆ, ਉਹਦੇ ਤਿਉਹਾਰ ਮਨਾਏ ਜਾਂਦੇ ਆ ਜਾਂ ਆਪਾਂ ਕਹੀਏ ਕਿਹੜੇ ਗੁਰਪੁਰਬ ਮਨਾਏ ਜਾਂਦੇ ਆ?
ਧੰਨ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਜੀ ਦਾ ਅਵਤਾਰ ਪੁਰਬ। ਮਤਲਬ ਜਦੋਂ ਤੋਂ ਮਹਾਂਪੁਰਖ ਆਏ ਆ, ਇੱਥੇ ਮਨਾਉਂਦੇ ਆ। ਮਹਾਂਪੁਰਖਾਂ ਤੋਂ ਪਹਿਲਾਂ ਇਹਨਾਂ ਦੇ ਪਿਤਾ ਜੀ, ਪਿਤਾ ਜੀ ਤੋਂ ਪਹਿਲਾਂ ਇਹਨਾਂ ਦੇ ਦਾਦਾ ਜੀ ਵੀ ਮੰਨ ਲਓ ਆਪਣੇ ਘਰ ਦੇ ਵਿੱਚ ਹਰ ਸਾਲ ਅਖੰਡ ਪਾਠ ਪ੍ਰਕਾਸ਼ ਕਰਵਾ ਕੇ ਤੇ ਸਤਿਗੁਰੂ ਜੀ ਦਾ ਅਵਤਾਰ ਪੁਰਬ ਧੰਨ ਗੁਰੂ ਹਰਗੋਬਿੰਦ ਸਾਹਿਬ ਦਾ ਮਨਾਉਂਦੇ ਹੀ ਮਨਾਉਂਦੇ ਸੀ। ਮਤਲਬ ਦਾਦਿਆਂ ਪੜਦਾਦਿਆਂ ਤੋਂ ਹੀ ਮਹਾਂਪੁਰਖ ਫਿਰ ਉਦਾਂ ਹੀ ਇਹ ਹੁਣ ਅਵਤਾਰ ਪੁਰਬ ਹਰ ਸਾਲ ਮਨਾਉਂਦੇ ਆ।
ਹਰ ਸਾਲ ਮਨਾਉਂਦੇ, ਇਹਨੇ
ਉੱਦਾਂ ਵੀ ਗੁਰੂ ਨਾਨਕ ਦੇਵ ਸਾਹਿਬ ਸੱਚੇ ਪਾਤਸ਼ਾਹ ਜੀ ਦਾ ਅਵਤਾਰ ਪੁਰਬ, ਉਹਦੇ ਸੰਬੰਧ 'ਚ ਵੀ ਅਖੰਡ ਪਾਠ ਸਾਹਿਬ ਹੁੰਦੇ ਆ। ਦਸਵੇਂ ਪਾਤਸ਼ਾਹ ਜੀ ਦਾ ਅਵਤਾਰ ਪੁਰਬ, ਉਦੋਂ ਵੀ ਅਖੰਡ ਪਾਠ ਹੁੰਦੇ ਆ।
ਅੱਛਾ ਜੀ।
ਤੇ ਜਿਵੇਂ ਇਦਾਂ ਦਿਨ ਤਿਉਹਾਰ ਹੁੰਦੇ ਆ ਤਾਂ ਉਹ ਕਰਦੇ ਹੀ ਕਰਦੇ ਮਹਾਂਪੁਰਖ।
ਯਾਨੀ ਗੁਰਪੁਰਬ ਹਰ ਮਨਾਏ ਜਾਂਦੇ ਆ, ਪਰ ਬਾਬਾ ਧੰਨਾ ਜੀ ਦੇ ਨਾਂ ਤੇ ਆਪਾਂ ਅਗਲੇ ਹੁਮ ਹੁਮ ਆ ਕੇ ਸੰਗਤਾਂ
ਉਹ ਫਿਰ ਇੱਕ ਵੱਡਾ ਸਮਾਗਮ ਕੀਤਾ ਜਾਂਦਾ, ਜਿਹਦੇ ਵਿੱਚ ਬੇਅੰਤੀ ਪੰਥ ਦੀਆਂ ਮਹਾਨ ਸ਼ਖਸੀਅਤਾਂ ਵੀ ਪਹੁੰਚਦੀਆਂ।
ਅੱਛਾ ਜੀ।
ਜਥੇਦਾਰ ਸਾਹਿਬਾਨ ਤੇ ਨਾਨਕਸਰ ਕਲੇਰਾਂ, ਇੱਥੋਂ ਦੇ ਮਹਾਂਪੁਰਖ, ਦਮਦਮੀ ਟਕਸਾਲ ਤੋਂ ਮਹਾਂਪੁਰਖ ਬਾਬਾ ਹਰਨਾਮ ਸਿੰਘ ਜੀ ਖਾਲਸਾ।
ਹਾਂਜੀ।
ਤੇ ਹੋਰ ਵੀ ਬੇਅੰਤ ਮਹਾਂਪੁਰਖ ਉਦੋਂ ਫਿਰ ਪਹੁੰਚ ਕੇ ਹਾਜ਼ਰੀ ਲਵਾਉਂਦੇ ਆ।
ਤੁਹਾਨੂੰ ਕੀਰਤਨੀ ਸੇਵਾ ਨਿਭਾਉਂਦੇ ਕਿੰਨਾ ਸਮਾਂ ਹੋ ਗਿਆ ਜੀ ਇੱਥੇ?
ਮੈਂ 2011 ਦੇ ਵਿੱਚ ਇੱਥੇ ਦਰਸ਼ਨ ਕਰਨ ਵਾਸਤੇ ਮਹਾਂਪੁਰਖਾਂ ਕੋਲ ਆਇਆ ਸੀ।
ਅੱਛਾ ਜੀ।
ਹਾਂਜੀ, ਤੇ ਬੜਾ ਸੋਹਣਾ ਉਹਨਾਂ ਨੇ ਗੁਰੂ ਘਰ ਬਣਾਇਆ ਸੀ। ਸਤਿਗੁਰੂ ਜੀ ਦੇ ਜਿੱਥੇ ਪ੍ਰਕਾਸ਼ ਹੁੰਦੇ ਆ, ਉੱਥੇ ਬੜੀ ਸੋਹਣੀ ਸਜਾਵਟ ਕੀਤੀ ਹੈ। ਸਾਰਾ ਕੁਝ ਦੇਖ ਕੇ ਬੜਾ ਮਨ ਖੁਸ਼ ਹੋਇਆ ਤੇ ਫਿਰ ਮੈਂ ਮਹਾਂਪੁਰਖਾਂ ਨੂੰ ਬੇਨਤੀ ਕੀਤੀ, ਫਿਰ ਮਹਾਂਪੁਰਖਾਂ ਨੇ ਹੁਕਮ ਲਾਤਾ ਸੀ ਪੱਕਾ ਹੀ। ਕਹਿੰਦੇ ਵੀ ਕੀ ਕਰਦੇ ਹੁੰਦੇ? ਮੈਂ ਕਿਹਾ ਜੀ ਵੀ ਚਲੋ ਕੀਰਤਨ ਕਰ ਲਈਦਾ, ਹਾਜ਼ਰੀ ਭਰ ਲਈਦੀ ਥੋੜ੍ਹੀ ਬਹੁਤੀ। ਕਹਿੰਦੇ ਪੱਕਾ ਹੀ ਵੀ ਆਇਆ ਕਰੋ ਇੱਥੇ। ਸੋ ਮਹਾਂਪੁਰਖਾਂ ਦਾ ਹੁਕਮ ਲਾਇਆ ਬਸ ਉਦੋਂ ਦਾ ਸੇਵਾ ਨਿਭਾ ਰਹੇ ਹਾਂ।
ਉਦੋਂ ਚਲੇ ਜਾਂਦਾ।
ਹਾਂਜੀ।
ਇੱਕ ਉਮੇ ਸਿੰਘ ਬਾਹਰ ਸਿੰਘ ਮਿਲੇ ਸੀਗੇ, ਬੜਾ ਦਾੜ੍ਹਾ ਪ੍ਰਕਾਸ਼ ਕੀਤਾ ਹੋਇਆ, ਤੇ ਉਹ ਇੱਕ ਲੇਖਕ ਸੀ।
ਜੀ।
ਕਹਿੰਦੇ ਜਦੋਂ ਮੈਂ ਉਰੇ ਆਇਆ, ਮੈਂ ਕਲੀਨ ਸ਼ੇਵ ਸੀ।
ਜੀ।
ਐ ਜੀ ਮਹਾਰਾਜ, ਗੁਰੂ ਨਾ ਆਪਣੇ ਮਹਾਰਾਜ ਦੀ ਕਿਰਪਾ ਹੋਈ, ਬਾਬਾ ਜੀ ਦੇ ਬਚਨ ਹੋਏ, ਅੱਜ ਸਿੰਘ ਸਜੇ ਹੋਏ ਆ।
ਜੀ।
ਤੇ ਇਸ ਤਰ੍ਹਾਂ ਦੇ ਮੇਰਾ ਸਿੰਘ ਕਾਫੀ ਹੋਣਗੇ ਉਰੇ ਆਉਂਦੇ ਆ।
ਬਹੁਤ ਜੀ। ਮੰਨ ਲਓ ਸਮੇਂ-ਸਮੇਂ ਤੇ ਮਹਾਂਪੁਰਖ ਅੰਮ੍ਰਿਤ ਸੰਚਾਰ ਵੀ ਕਰਾਉਂਦੇ ਰਹਿੰਦੇ ਆ ਗੁਰੂ ਘਰ 'ਚ।
ਅੱਛਾ ਜੀ।
ਹਾਂਜੀ।
ਅੰਮ੍ਰਿਤ ਸੰਚਾਰ ਵੀ ਗੁਰੂ ਘਰ ਆਉਂਦੇ ਆ।
ਅੰਮ੍ਰਿਤ ਸੰਚਾਰ ਵੀ ਕਰਾਉਂਦੇ ਆ। ਉੱਦਾਂ ਵੀ ਮੰਨ ਲਓ ਜਿਹੜਾ ਜਿੱਥੇ ਸਤਿਗੁਰੂ ਪ੍ਰਕਾਸ਼ਮਾਨ ਹੁੰਦੇ ਆ, ਉਹ ਦਰਬਾਰ ਦੀ ਸਜਾਵਟ ਤੁਸੀਂ ਦੇਖੀ ਜਾ ਕੇ?
ਹਾਂਜੀ, ਦੇਖਿਆ ਜੀ, ਦੇਖਿਆ।
ਮੰਨ ਲਓ ਜਦੋਂ ਕੋਈ ਵੀ ਬੰਦਾ ਪਹਿਲੀ ਵਾਰ ਵੀ ਆ ਕੇ, ਚਲੋ ਜਿੰਨੇ ਵਾਰ ਮਰਜ਼ੀ ਦਰਸ਼ਨ ਕਰੇ, ਵੈਸੇ ਮਨ ਰੱਜਦਾ ਨਹੀਂ, ਵੀ ਜਦੋਂ ਵੀ ਕੋਈ ਆਉਂਦਾ ਹੈ, ਆ ਕੇ ਦਰਸ਼ਨ ਕਰਦਾ ਹੈ ਸਤਿਗੁਰੂ ਦੇ ਤੇ ਦਰਬਾਰ ਦੇ, ਤੇ ਆਟੋਮੈਟਿਕਲੀ ਬੰਦੇ ਦਾ ਮਨ ਹੁੰਦਾ ਹੈ ਨਾ ਵੀ ਇੰਨੀ ਸੇਵਾ, ਇੰਨੀ ਸਜਾਵਟ। ਤੇ ਇੱਕ ਚਲੋ ਜਗ੍ਹਾ ਦਾ ਪ੍ਰਭਾਵ ਹੁੰਦਾ ਹੈ, ਜਿੱਥੇ ਵੀ ਕਿਸੇ ਜਗ੍ਹਾ ਤੇ ਤੁਸੀਂ ਦੇਖੋਗੇ ਨਾਮ ਜਪਿਆ ਜਾਊਗਾ, ਬੰਦਗੀ ਕੀਤੀ ਜਾਊਗੀ, ਉੱਥੇ ਵਾਈਬ੍ਰੇਸ਼ਨ ਐਸੀਆਂ ਹੋਣਗੀਆਂ ਵੀ ਆਪਣੇ ਆਪ ਮਨ ਕਰਦਾ ਵੀ ਨਾਮ ਜਪਿਆ ਜਾਵੇ।
ਹਾਂਜੀ। ਸਹੀ ਗੱਲ ਹੈ ਜੀ।
ਭਜਨ ਕੀਤਾ ਜਾਵੇ, ਬੰਦਗੀ ਕੀਤੀ ਜਾਵੇ। ਮਤਲਬ ਇੱਥੇ ਤੁਸੀਂ ਕਦੇ ਵੀ ਗੁਰੂ ਘਰ ਵਿੱਚ ਆਓਗੇ, ਆ ਕੇ ਨਮਸਕਾਰ ਕਰੋਗੇ, ਮੱਥਾ ਟੇਕੋਗੇ, ਤਾਂ ਆਪ ਮੁਹਾਰੇ ਤੁਹਾਡੇ ਅੰਦਰੋਂ ਸਿਮਰਨ ਚੱਲੇਗਾ, ਗੁਰੂ ਗੁਰੂ ਜਪਣ ਬੰਦਾ ਲੱਗਦਾ।
ਬਹੁਤ ਬਹੁਤ ਧੰਨਵਾਦ ਤੁਹਾਡੇ। ਤੇ ਹੋਰ ਕੋਈ ਜੇ ਕੋਈ ਵਿਸ਼ੇਸ਼ਤਾ ਦੱਸਣੀ ਹੋਵੇ, ਗੱਲਬਾਤ ਹੈਗੀ ਕੋਈ ਹੋਰ?
ਬਸ ਸੰਗਤਾਂ ਇੱਥੇ, ਬੇਅੰਤ ਸੰਗਤਾਂ, ਬਹੁਤ ਦੂਰੋਂ ਦੂਰੋਂ ਸੰਗਤਾਂ ਇੱਥੇ ਮਹਾਂਪੁਰਖਾਂ ਕੋਲ ਆਉਂਦੀਆਂ। ਹਰ ਐਤਵਾਰ ਹੀ ਬਾਬਾ ਜੀ ਆਪ ਬਹਿੰਦੇ ਆ, ਸੰਗਤਾਂ ਨੂੰ ਮਿਲਦੇ ਆ, ਤੇ ਜਿੰਨੀਆਂ ਵੀ ਸੰਗਤਾਂ ਆਉਂਦੀਆਂ ਉਹਨਾਂ ਦੀ ਅਰਦਾਸ ਬੇਨਤੀ ਸਤਿਗੁਰੂ ਦੇ ਚਰਨਾਂ 'ਚ ਕੀਤੀ ਜਾਂਦੀ।
ਹਰ ਐਤਵਾਰ ਵੀ ਸੰਗਤ ਉਰੇ ਜੁੜਦੀ ਆ?
ਹਾਂਜੀ, ਹਰ ਵੀਰਵਾਰ, ਹਰ ਐਤਵਾਰ।
ਅੱਛਾ ਜੀ।
ਬਹੁਤ ਹੀ ਸੰਗਤਾਂ ਚਲੋ ਇੱਥੇ ਸਤਿਗੁਰੂ ਦੇ ਚਰਨਾਂ 'ਚ ਆਉਂਦੀਆਂ।
ਅੱਛਾ ਜੀ।
ਤੇ ਜਿਹਦੇ ਵੀ ਕੋਈ ਜਿੱਦਾਂ ਦੀ ਕੋਈ ਭਾਵਨਾ ਹੈ, ਤਾਂ ਉਹਨਾਂ ਦੀ ਅਰਦਾਸ ਬੇਨਤੀ ਸਤਿਗੁਰੂ ਦੇ ਚਰਨਾਂ 'ਚ ਕੀਤੀ ਜਾਂਦੀ।
ਬਹੁਤ ਬਹੁਤ ਧੰਨਵਾਦ ਜੀ ਤੁਹਾਡੇ, ਤੁਸੀਂ ਇੰਨਾ ਸਮਾਂ ਦਿੱਤਾ ਤੇ ਵਾਹਿਗੁਰੂ ਚੜ੍ਹਦੀ ਕਲਾ ਵਿੱਚ ਰੱਖਣ। ਚਲੋ ਸੰਗਤ, ਮਿਲਦੇ ਹਾਂ ਆਪਾਂ ਫੇਰ ਹੋਰ ਕਿਸੇ ਵੀਡੀਓ ਦੇ ਅੰਦਰ। ਤੁਹਾਡਾ ਇੰਦਰਪਾਲ ਸਿੰਘ ਪਮਾਲੀ, Be Positive punjabi channel ਤੋਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।